ਇੱਕ ਲੈਸਨ ਲਿਆਉਂਦੀ ਹੈ। ਕਈ ਵਾਰ ਇਨਸਾਨ ਹਾਲਾਤਾਂ ਦੀ ਰੇਤ ਵਿੱਚ ਅਜਿਹਾ ਫਸਦਾ ਹੈ ਕਿ ਉਸ ਨੂੰ ਚਾਰੇ ਪਾਸੇ ਕੁਝ ਵੀ ਦਿਖਾਈ ਨਹੀਂ ਦਿੰਦਾ। ਉਹਦੀ ਮਿਹਨਤ ਵੀ ਬੇਕਾਰ ਹੋ ਜਾਂਦੀ ਹੈ, ਉਹਦੀ ਅਕਲ ਵੀ ਕੁਝ ਹੱਲ ਨਹੀਂ ਲੱਭ ਸਕਦੀ ਤੇ ਉਹਦੀ ਸੁੰਦਰਤਾ ਤੇ ਚੰਗੀ ਬੋਲਚਾਲ ਵੀ ਸਿਰਫ ਦਿਖਾਵਾ ਲੱਗਦੀ ਹੈ। ਪਰ ਕੀ ਇਹ ਸਭ ਕੁਝ ਖਤਮ ਹੋ ਜਾਂਦਾ? ਮੰਨ ਲਓ ਜੇਕਰ ਤਕਦੀਰ ਇਨਸਾਨ ਦੇ ਨਾਲ ਨਹੀਂ, ਤਾਂ ਕੀ ਉਹ ਕਦੇ ਕਾਮਯਾਬ ਹੋ ਸਕਦਾ ਹੈ? ਕੀ ਜ਼ਿੰਦਗੀ ਸਿਰਫ ਸੰਘਰਸ਼ ਹੈ ਜਾਂ ਇਸ ਤੋਂ ਵੀ ਉੱਪਰ ਕੁਝ ਹੈ ਜੋ ਸਾਡੀ ਕਾਮਯਾਬੀ ਦਾ ਕਾਰਨ ਬਣਦਾ ਹੈ? ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿੱਥੇ ਕਿ ਮਿਹਨਤ, ਅਕਲ, ਸੁੰਦਰਤਾ ਤੇ ਭਰੋਸੇ ਦਾ ਸੰਘਰਸ਼ ਦਿਖਾਈ ਦਿੰਦਾ ਹੈ। ਇਹ ਕਹਾਣੀ ਸਿਰਫ ਤਕਦੀਰ ਵਾਲਿਆਂ ਲਈ ਨਹੀਂ, ਸਗੋਂ ਉਹਨਾਂ ਲਈ ਵੀ ਹੈ ਜੋ ਸੱਚ ਦੇ ਰਾਹ ਤੇ ਚੱਲਦੇ ਨੇ। ਸੋ ਤਿਆਰ ਹੋ ਜਾਓ, ਕਿਉਂਕਿ ਇਹ ਯਾਤਰਾ ਤੁਹਾਡੇ ਦਿਲ ਨੂੰ ਹਿਲਾ ਦੇਵੇਗੀ। ਉਹ ਇੱਕ ਅਜਿਹਾ ਦਿਨ ਸੀ ਜਦੋਂ ਰੇਤ ਤੰਦੂਰ ਵਾਂਗੂ ਤਪ ਰਹੀ ਸੀ ਤੇ ਲੋ ਦੇ ਬੁੱਲੇ ਹਰ ਜੀਵ ਨੂੰ ਝੁਲਸਾ ਰਹੇ ਸੀ। ਤਪਦੀ ਦੁਪਹਿਰ ਵਿੱਚ ਤਿੰਨ ਦੋਸਤ ਧੂੜ ਨਾਲ ਅਟੇ ਚਿਹਰਿਆਂ ਦੇ ਨਾਲ ਹੌਲੀ-ਹੌਲੀ ਕਿਸੇ ਸ਼ਹਿਰ ਵੱਲ ਵਧ ਰਹੇ ਸੀ। ਉਹਨਾਂ ਦੇ ਕਦਮ ਭਾਵੇਂ ਹੀ ਭਾਰੀ ਸੀ, ਪਰ ਉਹਨਾਂ ਦੇ ਦਿਲਾਂ ਵਿੱਚ ਆਸ ਦਾ ਇੱਕ ਦੀਵਾ ਮਘ ਰਿਹਾ ਸੀ, ਇੱਕ ਨਵੇਂ ਤੇ ਵਧੀਆ ਕੱਲ੍ਹ ਦੀ ਉਮੀਦ ਜਿਸ ਨੇ ਉਹਨਾਂ ਦੇ ਹੌਸਲੇ ਜ਼ਿੰਦਾ ਰੱਖੇ ਹੋਏ ਸੀ। ਚਲਦੇ-ਚਲਦੇ ਅਚਾਨਕ ਤਿੰਨਾਂ ਦੋਸਤਾਂ ਨੇ ਦੂਰ ਇੱਕ ਖਸਤਾ ਹਾਲ ਸ਼ਖਸ ਨੂੰ ਦੇਖਿਆ ਜੋ ਉਹਨਾਂ ਨੂੰ ਸਿਰਫ ਇੱਕ ਸਾਏ ਵਾਂਗ ਨਜ਼ਰ ਆ ਰਿਹਾ ਸੀ। ਉਹਨਾਂ ਨੇ ਹੈਰਾਨੀ ਨਾਲ ਸੋਚਿਆ ਕਿ ਇਸ ਤਿੱਖੀ ਧੁੱਪ ਤੇ ਸੁੰਨ-ਸੁਨਾਹ ਵਿੱਚ ਇਹ ਇਕੱਲਾ ਬੇਬਸ ਤੇ ਮਦਦਗਾਰ ਸ਼ਖਸ ਕੌਣ ਹੋ ਸਕਦਾ ਹੈ? ਉਹਨਾਂ ਵਿੱਚੋਂ ਇੱਕ ਦੋਸਤ ਕਹਿਣ ਲੱਗਾ ਕਿ ਕੀ ਉਹ ਜਿਉਂਦਾ ਹੋਵੇਗਾ? ਉਹ ਸਾਰੇ ਇੱਕ ਦੂਜੇ ਵੱਲ ਵੇਖਣ ਲੱਗੇ ਤੇ ਫਿਰ ਤਿੰਨੋਂ ਉਸ ਆਦਮੀ ਵੱਲ ਨੂੰ ਵਧਣ ਲੱਗੇ। ਇੱਧਰ ਉਹ ਦੁੱਖ ਨੇਕ ਬੰਦਾ ਜੋ ਆਪਣੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਸ ਦੇ ਸਾਰੇ ਸਾਥੀਆਂ ਤੇ ਨਜ਼ਦੀਕੀ ਦੋਸਤਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਜ਼ਖਮੀ ਹਾਲਤ ਵਿੱਚ ਤਪਦੇ ਮੈਦਾਨਾਂ ਨੂੰ ਪਾਰ ਕਰ ਰਿਹਾ ਸੀ। ਜਦੋਂ ਉਹ ਆਪਣੀ ਆਖਰੀ ਸਾਹਾਂ ਤੇ ਲੜਖੜਾਉਣ ਲੱਗਾ ਤਾਂ ਉਸਨੇ ਸਿਰ ਚੁੱਕਿਆ ਤੇ ਆਪਣੀਆਂ ਕਮਜ਼ੋਰ ਨਿਗਾਹਾਂ ਦੇ ਨਾਲ ਚਾਰੇ ਪਾਸੇ ਵੇਖਣ ਲੱਗਾ। ਉਸ ਨੂੰ ਇੱਕ ਨਾ ਮੁੱਕਣ ਵਾਲਾ ਰਸਤਾ ਨਜ਼ਰ ਆਇਆ ਤੇ ਫਿਰ ਅਚਾਨਕ ਥੋੜ੍ਹੀ ਦੂਰ ਉਸ ਨੂੰ ਇੱਕ ਸੰਘਣਾ ਤੇ ਪੁਰਾਣਾ ਦਰਖਤ ਨਜ਼ਰ ਆਇਆ। ਉਸਨੇ ਆਪਣੀ ਬਚੀ ਖੁਚੀ ਕੁਝ ਤਾਕਤ ਲਗਾਈ ਤੇ ਆਖਰਕਾਰ ਉਸ ਦੇ ਜ਼ਖਮੀ ਪੈਰ ਉਸ ਨੂੰ ਦਰਖਤ ਦੇ ਹੇਠਾਂ ਲੈ ਗਏ। ਉਹ ਦਰਖਤ ਦੀ ਛਾਂ ਹੇਠਾਂ ਜਾ ਕੇ ਡਿੱਗ ਪਿਆ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਅਰਫਾਨ ਹੁਣ ਸੋਚਾਂ ਵਿੱਚ ਗੁੰਮ ਸੀ ਤੇ ਆਪਣੇ ਆਪ ਨੂੰ ਸਵਾਲ ਕਰ ਰਿਹਾ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ? ਕੀ ਕੋਈ ਆਪਣਾ ਇੰਨਾ ਜ਼ਾਲਮ